ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਚੀਮਾ ਸਾਹਿਬ ਨੂੰ ਉਰੇ ਗੈਰੀ ਫਾਰਮਸ ਤੇ ਬੀਜੇਪੀ ਦੇ ਨਾਲ ਗੱਲਬਾਤ ਕਰਨ ਲਈ ਅਸੀਂ ਇਨਵਾਈਟ ਕਰਿਆ ਸੀਗਾ ਵੀ ਜਿਹੜੀਆਂ ਜੀਰੀ ਸੰਬੰਧੀ ਸਾਨੂੰ ਜ਼ਿਮੀਂਦਾਰਾਂ ਨੂੰ ਪ੍ਰੋਬਲਮਸ ਆ ਰਹੀਆਂ ਨੇ, ਜਿਹਦੇ ਵਿੱਚ ਵੀ ਇੰਡਸਟਰੀਲਿਸਟ ਨੂੰ ਤਾਂ ਜਿਹੜਾ ਕਹਿ ਲਓ ਪੋਲਿਊਸ਼ਨ ਤੇ ਸਜ਼ਾਵਾਂ ਮਾਫ ਕਰਤੀਆਂ ਪੰਜਾਬ ਸਰਕਾਰ ਨੇ, ਤੇ ਕਿਸਾਨਾਂ ਨੂੰ ਪਰਾਲੀ ਨੂੰ ਅੱਗ ਲਾਉਣ ਤੇ ਜਿਹੜੀ ਛੇ ਪਰਸੈਂਟ ਹੀ ਧੂੰਆਂ ਹੈ ਜਿਹਦਾ, ਉਹਦੇ ਤੇ ਸਜ਼ਾਵਾਂ। ਫੇਰ ਜਿਹੜਾ ਜੀਰੀ ਦਾ ਮੋਇਸਚਰ ਹੈ ਉਹ ਪੱਚੀ ਤੋਂ ਸਟਾਰਟ ਕਰਕੇ ਘਟਾਉਂਦੇ ਘਟਾਉਂਦੇ ਇਹਨਾਂ ਨੇ ਸਤਾਰਾਂ ਤੇ ਲੈ ਆਂਦਾ। ਮਤਲਬ ਇਹੋ ਜਿਹੀਆਂ ਕਰੜੀਆਂ ਸ਼ਰਤਾਂ ਰੱਖੀਆਂ ਜਾਂਦੀਆਂ ਨੇ ਕਿਸਾਨਾਂ ਅੱਗੇ, ਜਿਹਦੇ 'ਚ ਫੇਲ ਹੋਣਾ ਸੁਭਾਵਿਕ ਹੈ। ਫੇਰ ਕਿਸਾਨਾਂ ਦੀ ਐਕਸਪਲੋਇਟੇਸ਼ਨ ਸ਼ੁਰੂ ਹੁੰਦੀ ਹੈ, ਜਿਹਦੇ ਵਿੱਚ ਕਹਿ ਲਓ ਕੁਆਂਟਲ ਦੇ ਉੱਤੇ ਛੋਟ ਤੇ ਆੜ੍ਹਤੀਆਂ ਦੇ ਉੱਤੇ ਵੀ ਗਾਜ ਗਿਰਦੀ ਹੈ ਵੀ ਕੁਛ ਨਾ ਕੁਛ ਉਹ ਦੇਣ ਤਾਂ ਅੱਗੇ ਪਾਸ ਹੁੰਦੀ ਹੈ, ਜੀਰੀ ਅੱਗੇ ਲੱਗਦੀ ਹੈ। ਇਹਦੇ ਲਈ ਮਾਰਕੀਟ ਦਾ ਪ੍ਰੋਪਰ ਹੋਣਾ, ਪ੍ਰੋਪਰ ਪਰਚੇਜ਼ ਚੱਲਣੀ, ਤੇ ਜਿਹੜੇ ਇੰਪਲੀਮੈਂਟ ਦਿੰਦੇ ਨੇ, ਜਿਹੜੇ ਤਾਂ ਕਿਸਾਨ ਲੀਡਰ ਵੀ ਇੰਪਲੀਮੈਂਟ ਲੈ ਕੇ ਅੱਗੇ ਚਲਾਉਂਦੇ ਨਹੀਂ, ਵੇਚ ਦਿੰਦੇ ਨੇ, ਉਹਨਾਂ ਨੂੰ ਵੀ ਸਜ਼ਾਵਾਂ ਦਿੱਤੀਆਂ ਜਾਣ, ਤੇ ਜਿਹੜੇ ਅਵੇਲੇਬਲ ਨੇ ਕਿਸਾਨ ਵੀ ਜਿਹੜੇ ਚਾਹੁੰਦੇ ਨੇ ਉਹਨਾਂ ਨੂੰ ਸੰਦ ਮਿਲਣ ਸਬਸਿਡੀ ਤੇ, ਉਹਨਾਂ ਨੂੰ ਮੁਹੱਈਆ ਕਰਾਏ ਜਾਣ, ਤਾਂ ਜੋ ਅਸੀਂ ਵੀ ਪੋਲਿਊਸ਼ਨ ਕਰਨਾ ਨਹੀਂ ਚਾਹੁੰਦੇ, ਅਸੀਂ ਵੀ ਗਲਤ ਕੰਮ ਕਰਨਾ ਨਹੀਂ ਚਾਹੁੰਦੇ, ਸਾਡੀ ਮਜਬੂਰੀ ਬਣ ਜਾਂਦੀ ਆ ਤੀਲ ਲਾਉਣੀ। ਇਹੋ ਜਿਹੀਆਂ ਗੱਲਾਂ ਅਸੀਂ ਡਿਸਕਸ ਕਰੀਆਂ ਨੇ। ਅੱਗੇ ਚੀਮਾ ਸਾਹਿਬ ਦੇ ਆਪਾਂ ਜਗਦੀਪ ਚੀਮਾ ਜੀ ਦੇ ਵਿਚਾਰ ਸੁਣਦੇ ਆ, ਇਹਦੇ ਪ੍ਰਤੀ ਕੀ ਕਹਿੰਦੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਗੈਰੀ ਫਾਰਮ ਵਿਖੇ ਜੋਗੀ ਨੇ ਜੋਗੀ ਜੀ ਨਾਲ ਤੇ ਉਹਨਾਂ ਦੀ ਸਮੁੱਚੀ ਟੀਮ ਨਾਲ ਮੁਲਾਕਾਤ ਕਰਨ ਦਾ ਮੌਕਾ ਮਿਲਿਆ। ਬਹੁਤ ਹੀ ਵਿਸਤਾਰ ਰੂਪ ਵਿੱਚ ਅਸੀਂ ਜਿਹੜੀਆਂ ਜ਼ਿਮੀਂਦਾਰਾਂ ਦੀਆਂ ਨੇ ਸਮੱਸਿਆਵਾਂ, ਉਹਨਾਂ ਤੇ ਬਹਿ ਕੇ ਵਿਚਾਰ ਵਟਾਂਦਰਾ ਅੱਜ ਉਚੇਚੇ ਤੌਰ ਤੇ ਕੀਤਾ। ਅੱਜ ਕੱਲ੍ਹ ਦੀ ਜਿਹੜੀ ਫਸਲ ਹੈ ਉਹ ਜੀਰੀ ਦੀ ਫਸਲ ਹੈ। ਜੀਰੀ ਦੇ ਸੰਬੰਧ ਵਿੱਚ ਜੋ ਪ੍ਰੋਬਲਮਸ ਮੰਡੀ ਵਿੱਚ ਆ ਰਹੀਆਂ ਨੇ, ਉਚੇਚੇ ਤੌਰ ਤੇ ਉਹ 'ਤੇ ਵਿਚਾਰ ਵਟਾਂਦਰਾ ਹੋਇਆ। ਜ਼ਿਮੀਂਦਾਰ ਨੂੰ ਮੈਂ ਕਹਿੰਦਾ ਜਿੱਦਣ ਆਪਾਂ ਜੀਰੀ ਲਾਉਂਦੇ ਹਾਂ, ਉਸ ਦਿਨ ਤੋਂ ਹੀ ਪ੍ਰੋਬਲਮ ਸ਼ੁਰੂ ਹੋ ਜਾਂਦੀ ਹੈ। ਕਦੀ ਤਾਂ ਬਾਰਿਸ਼ ਨਹੀਂ ਹੁੰਦੀ, ਉੱਧਰੋਂ ਲਾਈਟ ਵੀ ਨਹੀਂ ਆਉਂਦੀ।
ਔਰ ਜਦੋਂ ਆ ਜੇ ਉਦੋਂ ਹੜ੍ਹ ਆ ਜਾਂਦੇ ਆ। ਜ਼ਿਮੀਂਦਾਰ ਆ ਜਿਹੜਾ ਬੀਜਣ ਤੋਂ ਲੈ ਕੇ ਅਖੀਰ ਤੱਕ ਪ੍ਰੋਬਲਮ ਪ੍ਰੋਬਲਮਸ ਦੇ ਵਿੱਚ ਹੀ ਰਹਿੰਦਾ। ਅੱਜ ਜਿਹੜੀ ਮੁੱਖ ਹੈ ਉਹ ਆਪਾਂ ਜੀਰੀ ਦੀ ਕਟਾਈ ਕੀਤੀ ਹੈ। ਮੰਡੀ ਦੇ ਵਿੱਚ ਕੁਦਰਤੀ ਤੌਰ ਤੇ ਐਤਕੀ ਬਾਰਿਸ਼ ਜ਼ਿਆਦਾ ਹੋਣ ਕਰਕੇ ਥੱਲੇ ਜ਼ਮੀਨ ਦੇ ਵਿੱਚ ਨਰਮੀ ਹੈ, ਉਹਦੇ ਕਰਕੇ ਜਿਹੜਾ ਮੋਇਸਚਰ ਹੈ ਉਹ ਜਾ ਨਹੀਂ ਰਿਹਾ। ਮੈਂ ਉਸ ਚੀਜ਼ ਤੇ ਵਿਚਾਰ ਵਟਾਂਦਰਾ ਕੀਤਾ। ਜੇ ਆਪਾਂ ਅੱਜ ਪੱਚੀ ਮੋਇਸਚਰ ਹੈ, ਕੋਈ ਰਾਤੋਂ ਰਾਤ ਫੂਕ ਮਾਰ ਕੇ ਜਾਂ ਕੋਈ ਪੱਖੇ ਲਾ ਕੇ ਜ਼ਿਮੀਂਦਾਰ ਸਤਾਰਾਂ ਤੇ ਕਰ ਨਹੀਂ ਸਕਦਾ। ਬਿਲਕੁਲ ਕਿਸਾਨ ਜਥੇਬੰਦੀਆਂ ਦੀਆਂ ਜਿਹੜੀਆਂ ਮੰਗਾਂ ਨੇ ਬਿਲਕੁਲ ਜਾਇਜ਼ ਮੰਗਾਂ ਨੇ। ਇਹ ਸਟੇਟ ਗੌਰਮੈਂਟ ਨੂੰ ਚਾਹੀਦਾ ਇਹ 'ਚ ਸੈਂਟਰ ਗੌਰਮੈਂਟ ਨਾਲ ਗੱਲ ਕਰਕੇ ਇਹਦੇ ਵਿੱਚ ਕੋਈ ਨਾ ਕੋਈ ਹੱਲ ਹੈ ਜਿਹੜਾ ਉਹ ਕੱਢਿਆ ਜਾਵੇ। ਪਰ ਅੱਜ ਜਿਹੜੀ ਪੰਜਾਬ ਦੇ ਵਿੱਚ ਸਟੇਟ ਗੌਰਮੈਂਟ ਹੈ ਉਹਦਾ ਸੈਂਟਰ ਨਾਲ ਰਿਲੇਸ਼ਨ ਵਧੀਆ ਨਹੀਂ, ਨਾ ਕੋਈ ਮੰਤਰੀ, ਨਾ ਕੋਈ ਮੁੱਖ ਮੰਤਰੀ, ਨਾ ਇਹਨਾਂ ਦਾ ਕੋਈ ਅਫਸਰ ਦਿੱਲੀ ਜਾ ਕੇ ਗੱਲ ਕਰ ਸਕਦਾ, ਨਾ ਹੀ ਇਹ ਕਰਨਾ ਚਾਹੁੰਦੇ ਨੇ, ਨਾ ਇਹ ਕਰ ਸਕਦੇ ਨੇ। ਔਰ ਇਹ ਜਿਹੜਾ ਇੱਦਾਂ ਦੀ ਇੱਕ ਲੋਕਡਾਊਨ ਸ਼ੁਰੂ ਹੋਇਆ, ਉਹਦੇ 'ਚ ਪੰਜਾਬ ਦਾ ਨੁਕਸਾਨ ਹੈ, ਉਚੇਚੇ ਤੌਰ 'ਤੇ ਪੰਜਾਬ ਦੇ ਜ਼ਿਮੀਂਦਾਰ ਦਾ ਨੁਕਸਾਨ ਹੈ। ਅੱਜ ਸ਼ੈਲਰਾਂ ਵਾਲੇ ਨੇ ਜਾਂ ਕੋਈ ਹੋਰ ਇੰਡਸਟਰੀ ਹੈ, ਉਹਨਾਂ ਨੇ ਉਹ ਨਰਮੀ ਦੇਖ ਕੇ ਜੀਰੀ ਨਹੀਂ ਚੱਕਣੀ। ਜੇ ਜੀਰੀ ਚੱਕਦੇ ਨੇ, ਉਹ ਜ਼ਿਮੀਂਦਾਰ ਵਿਚਾਰਾ ਭੋਲਾ, ਉਹ ਕੋਈ ਸੌਦੇਬਾਜ਼ੀ ਕਰਕੇ ਚੱਕਦੇ ਆ, ਕੋਈ ਸ਼ਰਤਾਂ ਰੱਖ ਕੇ ਕਿੱਲੋ, ਡੇਢ ਕਿੱਲੋ, ਦੋ ਕਿੱਲੋ ਦੀ ਸ਼ਰਤ ਰੱਖ ਕੇ ਚੱਕਦੇ ਆ। ਇੱਦਾਂ ਦੀਆਂ ਜਿਹੜੀਆਂ ਪ੍ਰੋਬਲਮਸ ਨੇ ਇਹ ਜ਼ਿਮੀਂਦਾਰ ਨੂੰ ਆ ਰਹੀਆਂ ਨੇ। ਇਹ ਮੈਂ ਸਮਝਦਾ ਵੀ ਸੈਂਟਰ 'ਚ ਸ਼੍ਰੀ ਮੋਦੀ ਜੀ ਦੀ ਸਰਕਾਰ ਹੈ, ਬੀਜੇਪੀ ਦੀ ਸਰਕਾਰ ਹੈ, ਉਹ ਉਹਨਾਂ ਦੁਆਰਾ ਹੀ ਇਹ ਜਿਹੜੀਆਂ ਪ੍ਰੋਬਲਮਸ ਨੇ ਹੱਲ ਹੋ ਸਕਦੀਆਂ ਨੇ। ਔਰ ਅਸੀਂ ਜਿਹੜਾ ਲੋਨ ਹੈ ਉਹ 'ਤੇ ਵਿਚਾਰ ਵਟਾਂਦਰਾ ਕੀਤਾ, ਐਮ ਐਸ ਪੀ 'ਤੇ ਵਿਚਾਰ ਵਟਾਂਦਰਾ ਕੀਤਾ। ਇਹ ਇੱਕ ਬੀਜੇਪੀ ਜੁਆਇਨ ਕਰਨ ਤੋਂ ਬਾਅਦ ਇੱਦਾਂ ਦੀਆਂ ਜਿਹੜੀਆਂ ਸਮੱਸਿਆਵਾਂ ਨੇ, ਜਿਹੜੀਆਂ ਗਰਾਊਂਡ ਲੈਵਲ ਦੀਆਂ ਨੇ, ਗਰਾਸ ਰੂਟ ਲੈਵਲ ਦੀਆਂ ਨੇ, ਉਹਦੇ ਸੰਬੰਧ ਵਿੱਚ ਜਾ ਕੇ ਪਿੰਡਾਂ ਦੇ ਵਿੱਚ ਔਰ ਉਚੇਚੇ ਤੌਰ 'ਤੇ ਜ਼ਿਮੀਂਦਾਰ ਤਬਕੇ ਨਾਲ, ਜ਼ਿਮੀਂਦਾਰਾਂ ਦੇ ਜਿਹੜੇ ਪ੍ਰਧਾਨ ਨੇ, ਜਿਵੇਂ ਜੋਗੀ ਜੀ ਇੱਕ ਪੜ੍ਹੇ ਲਿਖੇ ਇਨਸਾਨ ਨੇ, ਇਹਨਾਂ ਤੋਂ ਬਹੁਤ ਕੁਛ ਆਪਾਂ ਸਿੱਖ ਵੀ ਸਕਦੇ ਹਾਂ, ਜਿਹੜੀਆਂ ਅੱਗੋਂ ਡਿਮਾਂਡਸ ਨੇ ਜ਼ਿਮੀਂਦਾਰਾਂ ਦੀਆਂ ਉਹਨਾਂ ਬਾਰੇ ਜਾਣਕਾਰੀ ਵੀ ਮਿਲ ਸਕਦੀ ਹੈ। ਇਹ ਇੱਕ ਚੀਜ਼ਾਂ ਕਲੈਕਟ ਕਰਕੇ ਸੈਂਟਰ ਗੌਰਮੈਂਟ ਨਾਲ ਜਾਂ ਸਟੇਟ ਦੀ ਜਿਹੜੀ ਬੀਜੇਪੀ ਦੀ ਜਥੇਬੰਦੀ ਹੈ ਉਹਨਾਂ ਨਾਲ ਗੱਲਬਾਤ ਕਰਕੇ ਚੀਜ਼ਾਂ ਹੱਲ ਕਰਨ ਦੀ ਕੋਸ਼ਿਸ਼ ਕਰਾਂਗੇ ਤਾਂ ਕਿ ਜ਼ਿਮੀਂਦਾਰ ਅੱਗੇ ਹੀ ਡੁੱਬਿਆ ਹੋਇਆ, ਮੈਂ ਡੁੱਬਿਆ ਅੱਖਰ ਯੂਜ਼ ਕਰ ਸਕਦਾ ਕਿਉਂਕਿ ਜ਼ਿਮੀਂਦਾਰ ਦੀ ਜਿਹੜੀ ਅੱਜ ਦੀ ਪ੍ਰੋਬਲਮ ਹੈ ਉਹ ਛੋਟੀ ਮੋਟੀ ਪ੍ਰੋਬਲਮ ਨਹੀਂ। ਜੇ ਆਪਾਂ ਝਾੜ ਦੇਖ ਲਈਏ, ਕਿੱਥੇ ਤੀਹ ਤੀਹ ਕੁਇੰਟਲ ਝਾੜ ਸੀ, ਕਿੱਥੇ ਅੱਜ ਬਾਰਾਂ ਕੁਇੰਟਲ ਝਾੜ ਰਹਿ ਗਿਆ। ਕਿੰਨਾ ਖਰਚਾ ਹੁੰਦਾ ਪਰ ਏਕੜ, ਜੇ ਆਪਾਂ ਖਰਚਾ ਕੱਢ ਕੇ ਦੇਖੀਏ, ਜ਼ਿਮੀਂਦਾਰ ਦਾ ਖਰਚਾ ਹੀ ਨਹੀਂ ਪੂਰਾ ਹੁੰਦਾ। ਸੋ ਜੇ ਸਰਕਾਰ ਕੌਣ ਹੈ? ਸਰਕਾਰ ਇੱਕ ਮਾਂ ਪਿਓ ਹੁੰਦੀ ਹੈ ਆਪਣੇ ਸਿਟੀਜ਼ਨ ਦੀ। ਜੇ ਉਹਨਾਂ ਨੇ ਹੱਥ ਨਾ ਫੜਿਆ, ਕੌਣ ਫੜੇਗਾ? ਸੋ ਇਹਨਾਂ ਦੀਆਂ ਜਿਹੜੀਆਂ ਸਮੱਸਿਆਵਾਂ ਨੇ, ਇਹਨਾਂ ਬਾਰੇ ਅਸੀਂ ਬੈਠ ਕੇ ਅੱਜ ਬੜਾ ਲੰਬਾ ਵਿਚਾਰ ਵਟਾਂਦਰਾ ਕੀਤਾ ਔਰ ਸੈਂਟਰ ਤੱਕ, ਸਟੇਟ ਦੀ ਜਿਹੜੀ ਲੀਡਰਸ਼ਿਪ ਹੈ, ਉਹਦੇ ਤੱਕ ਇਹ ਗੱਲਾਂ ਸਾਰੀਆਂ ਪਹੁੰਚਾਈਆਂ ਜਾਣਗੀਆਂ।
ਚੀਮਾ ਸਾਹਿਬ, ਤੁਸੀਂ ਕਿੱਦਾਂ ਸੋਚਿਆ? ਕਿਉਂਕਿ ਅਕਸਰ ਦੇਖਦੇ ਹਾਂ ਜੀ, ਬੀਜੇਪੀ ਦੇ ਜਿਹੜੇ ਆਗੂ ਨੇ, ਲੀਡਰ ਨੇ, ਕਿਸਾਨਾਂ ਤੋਂ ਸਾਈਡ ਤੇ ਰਹਿੰਦੇ ਨੇ। ਤੁਸੀਂ ਕਿਸਾਨਾਂ ਨਾਲ ਆ ਕੇ ਮੀਟਿੰਗ ਕੀਤੀ ਹੈ ਜੀ, ਕਿਸਾਨਾਂ ਨਾਲ ਗੱਲਬਾਤ ਕੀਤੀ ਆ, ਇਹ ਕਿੱਦਾਂ ਤੁਹਾਡੇ ਮਨ 'ਚ ਆਇਆ?
ਅਸੀਂ ਵੀ ਕਿਸਾਨ ਆ। ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਅੱਸੀ ਪਰਸੈਂਟ ਜਿਹੜੇ ਲੀਡਰ ਨੇ, ਉਹ ਕਿਸਾਨ ਨੇ। ਜੇ ਅਸੀਂ ਕਿਸਾਨਾਂ ਦੀ ਬਾਂਹ ਨਹੀਂ ਫੜੀ, ਉਹਦੇ ਕਰਕੇ ਹੀ ਅਕਾਲੀ ਦਲ ਦਾ ਬੁਰਾ ਹਾਲ ਹੋਇਆ। ਜੇ ਆਪਾਂ ਦਿੱਲੀ ਸੰਘਰਸ਼ ਦੀ ਗੱਲ ਕਰ ਲਈਏ, ਮੈਂ ਆਮ ਚੈਨਲ 'ਤੇ ਜਦੋਂ ਬੈਠਦਾ ਉਦੋਂ ਗੱਲ ਕਰੀਦੀ ਹੈ, ਕਿੱਥੋਂ ਸੰਘਰਸ਼ ਸ਼ੁਰੂ ਹੋਇਆ? ਐਮਐਸਪੀ ਤੋਂ ਸ਼ੁਰੂ ਹੋਇਆ ਔਰ ਕਿੱਥੇ ਜਾ ਕੇ ਮੁੱਕਿਆ? ਕਰੋੜਾਂ ਅਰਬਾਂ ਰੁਪਈਆ ਇੱਕ ਜ਼ਿਮੀਂਦਾਰ ਦਾ ਉੱਥੇ ਲੱਗਿਆ। ਲੱਗਿਆ ਕਿਵੇਂ? ਕੋਈ ਜ਼ਿਮੀਂਦਾਰ ਕੋਈ ਇੰਨਾ ਤਾਂ ਹੈ ਨਹੀਂ, ਬੈਂਕ ਬੈਲੈਂਸ ਨਹੀਂ, ਕੁਛ ਨਹੀਂ, ਆਪਣੀ ਆਈ ਚਲਾਈ ਮਸਾਂ ਚਲਾਉਂਦਾ, ਪਰ ਜ਼ਿਮੀਂਦਾਰ ਦੀ ਆਦਤ ਹੈ ਦਲੇਰਪੁਣਾ ਇਹਦੇ ਵਿੱਚ। ਜਦੋਂ ਕੋਈ ਸੰਘਰਸ਼ ਵਿੱਢ ਲਏ, ਉਹ ਤੋਂ ਫਿਰ ਪਿੱਛੇ ਨਹੀਂ ਹਟਦਾ, ਜਿੰਨਾ ਮਰਜ਼ੀ ਨੁਕਸਾਨ ਹੋ ਜੇ। ਇਹ ਸ਼ੁਰੂਆਤ ਕਿੱਥੋਂ ਹੋਈ? ਸ਼ੁਰੂ ਸ਼ੁਰੂਆਤ ਹੋਈ ਸ਼੍ਰੋਮਣੀ ਅਕਾਲੀ ਦਲ ਤੋਂ। ਅਕਾਲੀ ਦਲ ਦਾ ਨੁਮਾਇੰਦਾ ਦਿੱਲੀ ਦੀ ਸਰਕਾਰ 'ਚ ਬੈਠਾ ਸੀ, ਬੀਬਾ ਹਰਸਿਮਰਤ, ਔਰ ਏਜੰਡਾ ਆਇਆ, ਕਿਸੇ ਵੀ ਅਕਾਲੀ ਦਲ ਦੀ ਲੀਡਰਸ਼ਿਪ ਨਾਲ ਉਹ ਏਜੰਡਾ ਡਿਸਕਸ ਕਰਨ ਦੀ ਕੋਸ਼ਿਸ਼ ਨਹੀਂ ਕੀਤੀ। ਈਵਨ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਧਿਆਨ 'ਚ ਨਹੀਂ ਲਿਆਂਦਾ ਗਿਆ। ਜੇ ਏਜੰਡਾ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਧਿਆਨ 'ਚ ਲੈ ਆਉਂਦੇ, ਇਹ ਸਮੱਸਿਆ ਨਹੀਂ ਸੀ ਆਉਣੀ। ਉਹਨਾਂ ਨੇ ਆਪੇ ਮੋਦੀ ਜੀ ਨਾਲ ਗੱਲ ਕਰਕੇ ਇਹ ਏਜੰਡੇ 'ਚੋਂ ਇਹ ਚੀਜ਼ਾਂ ਡਿਲੀਟ ਕਰਾ ਦੇਣੀਆਂ ਸੀ। ਔਰ ਜਦੋਂ ਰੌਲਾ ਪੈ ਗਿਆ, ਬਾਦਲ ਸਾਹਿਬ ਵੱਡਿਆਂ ਤੋਂ ਵੀ ਸਟੇਟਮੈਂਟ ਦਵਾਤੀ, ਵਰਕਿੰਗ ਕਮੇਟੀ, ਕੋਰ ਕਮੇਟੀ 'ਚ ਮਤੇ ਪਾਤੇ, ਜਦੋਂ ਰੌਲਾ ਪਿਆ ਉਦੋਂ ਅਸਤੀਫਾ ਦੇ ਦਿੱਤਾ। ਤੁਸੀਂ ਮਸਲੇ ਨੂੰ ਹੱਲ ਕਰਨ ਦੀ ਬਜਾਏ ਉਹ ਤੋਂ ਅਸਤੀਫਾ ਦੇ ਕੇ ਭੱਜ ਆਏ। ਉਹਦਾ ਰਿਜ਼ਲਟ ਕੀ ਹੋਇਆ? ਕਿਸਾਨ ਉੱਥੇ ਧਰਨੇ ਤੇ ਬੈਠ ਗਏ, ਕਿੰਨੇ ਪੈਸੇ ਲੱਗੇ। ਫਤਿਹਗੜ੍ਹ ਸਾਹਿਬ ਜ਼ਿਲ੍ਹਾ ਜਾਂ ਰਾਜਪੁਰਾ ਸ਼ਹਿਰ ਹੈ, ਇਹ ਦਿੱਲੀ ਕਲੋਜ਼ੈਸਟ ਹੈ, ਸਭ ਤੋਂ ਨੇੜੇ ਇਹ ਪੈ ਜਾਂਦੇ ਆ ਸਾਡੇ। ਜੇ ਫਤਿਹਗੜ੍ਹ ਸਾਹਿਬ ਤੋਂ ਮੈਨੂੰ ਯਾਦ ਹੈ, ਦਿੱਲੀ ਟਰੈਕਟਰ ਟਰਾਲੀ ਜਾਂਦਾ ਸੀ, ਚਾਹੇ ਕੋਈ ਸਮਾਨ ਲੈ ਕੇ ਜਾਂਦਾ ਸੀ, ਚਾਹੇ ਉਹ ਲੰਗਰ ਦੀ ਰਸਦ ਲੈ ਕੇ ਜਾਂਦਾ ਸੀ, ਚਾਹੇ ਬਾਲਣ ਲੈ ਕੇ ਜਾਂਦਾ ਸੀ।
ਆਉਣ ਜਾਣ ਦਾ ਚੌਦਾਂ ਹਜ਼ਾਰ ਦਾ ਤੇਲ ਉਹਨਾਂ ਦਿਨਾਂ 'ਚ ਲੱਗਦਾ ਸੀ। ਜੇ ਜ਼ਿਮੀਂਦਾਰ ਦੀ ਤੁਸੀਂ ਫਰਦ ਦੇਖ ਲਓ, ਅੱਸੀ ਪਰਸੈਂਟ ਜਿਹੜੀ ਫਰਦ ਹੈ, ਛੋਟਾ ਤਾਂ ਵੱਡਾ ਜ਼ਿਮੀਂਦਾਰ ਦੋਵੇਂ ਆ ਗਏ ਉਹਦੇ ਵਿੱਚ, ਉਹ ਲਾਲ ਪੈਨ ਨਾਲ ਐਂਟਰੀ ਹੈ, ਲੋਨ ਲਏ ਹੋਏ ਜੱਟਾਂ ਨੇ। ਪਰ ਫਿਰ ਵੀ ਸੰਘਰਸ਼ ਦੇ ਵਿੱਚ ਬਹੁਤ ਹੀ ਅੱਗੇ ਵੱਧ ਕੇ ਇੱਕ ਲੜਾਈ ਹੈ ਜਿਹੜੀ ਉਹ ਸੈਂਟਰ ਗੌਰਮੈਂਟ ਨਾਲ ਵਿੱਢੀ, ਸੜਕਾਂ ਜਾਮ ਰੱਖੀਆਂ, ਸੰਘਰਸ਼ ਕੀਤਾ, ਕਮੇਟੀਆਂ ਬਣਾਈਆਂ ਗਈਆਂ ਸੈਂਟਰ ਗੌਰਮੈਂਟ ਨਾਲ ਗੱਲਬਾਤ ਕਰਨ ਲਈ। ਆਪਾਂ ਕਹਿੰਦੇ ਜੀ ਜ਼ਿਮੀਂਦਾਰ ਤਾਂ ਪੰਜਾਬ ਦਾ ਅਨਪੜ੍ਹ ਹੈ। ਸੈਂਟਰ ਗੌਰਮੈਂਟ ਉਹਨਾਂ ਨੇ ਆਈ ਏ ਐਸ ਜਿਹੜੇ ਸੀਨੀਅਰ ਆਫੀਸ਼ੀਅਲ ਸੀ ਉਹਨਾਂ ਨੂੰ ਰਾਹ ਨਹੀਂ ਦਿੱਤਾ। ਇਹ ਸਾਰੀਆਂ ਗੱਲਾਂ ਵਿਚਾਰ ਕੇ ਮੈਂ ਸਮਝਦਾ ਵੀ ਅੱਜ ਜੇ ਆਪਾਂ ਬੀਜੇਪੀ ਦੀ ਗੱਲ ਕਰੀਏ, ਚਲੋ ਮੇਰੀ ਵੀ ਨਵੀਂ ਨਵੀਂ ਐਂਟਰੀ ਹੈ, ਪਰ ਮੈਂ ਸਟੱਡੀ ਕੀਤਾ ਉੱਨੀ ਨਵੰਬਰ ਦੋ ਹਜ਼ਾਰ ਇੱਕੀ ਚ ਜਦੋਂ ਇਹ ਸੰਘਰਸ਼ ਚੱਲ ਰਿਹਾ ਸੀ ਔਰ ਇਹ ਚੀਜ਼ਾਂ ਵਾਪਸ ਲਈਆਂ। ਆਪਾਂ ਸਮਝਦੇ ਹਾਂ ਵੀ ਬੀਜੇਪੀ ਇੱਕ ਹਿੰਦੂ ਰਾਸ਼ਟਰ ਚਾਹੁੰਦੀ ਹੈ। ਜਿਹੜੀ ਐਮਐਸਪੀ ਦੀ ਕਾਨੂੰਨ ਦੀ ਗੱਲ ਸੀ, ਉਹ ਮੋਦੀ ਜੀ ਨੇ ਪਾਰਲੀਮੈਂਟ 'ਚ ਬੈਠ ਕੇ ਜਾਂ ਕਿਸੇ ਮੰਦਰ 'ਚ ਬੈਠ ਕੇ ਨਹੀਂ ਸੀ ਕੀਤੀ, ਕਿਉਂਕਿ ਉਹ ਸਿੱਖ ਕੌਮ ਨਾਲ, ਜ਼ਿਮੀਂਦਾਰਾਂ ਨਾਲ ਸੰਬੰਧਿਤ ਚੀਜ਼ ਸੀ। ਉਸ ਉਹਨਾਂ ਨੇ ਉੱਨੀ ਨਵੰਬਰ ਨੂੰ ਦੋ ਹਜ਼ਾਰ ਇੱਕੀ 'ਚ ਲਾਲ ਕਿਲ੍ਹੇ ਦੀ ਧਰਤੀ 'ਤੇ ਜਿੱਥੇ ਕੀਰਤਨ ਦਰਬਾਰ ਹੋ ਰਿਹਾ ਸੀ, ਗੁਰੂ ਸਾਹਿਬਾਨ ਦੀ ਸ਼ਤਾਬਦੀ ਮਨਾਈ ਜਾ ਰਹੀ ਸੀ, ਉੱਥੇ ਡਿਕਲੇਅਰ ਕੀਤਾ ਵੀ ਮੈਂ ਇਹ ਕਾਨੂੰਨ ਵਾਪਸ ਲੈਣਾ। ਸੋ ਉਹਨਾਂ ਨੇ ਵਾਪਸ ਲਏ। ਅੱਜ ਕਰਜ਼ੇ ਮਾਫੀ ਦੀ ਗੱਲ ਚੱਲ ਰਹੀ ਹੈ, ਕਿਉਂਕਿ ਮੈਂ ਅੱਗੇ ਦੱਸਿਆ ਅੱਸੀ ਪਰਸੈਂਟ ਜਿਹੜੀ ਫਰਦ ਹੈ, ਚਾਹੇ ਉਹ ਵੱਡਾ ਹੈ ਚਾਹੇ ਉਹ ਛੋਟਾ ਹੈ, ਉਹ 'ਤੇ ਵੀ ਪਾਰਟੀ ਜ਼ਰੂਰ ਵਿਚਾਰ ਕਰੇਗੀ। ਪਾਰਟੀ ਨਾਲ ਗੱਲਬਾਤ ਚੱਲਦੀ ਹੈ। ਬੰਦੀ ਸਿੱਖਾਂ ਦੀ ਗੱਲ ਹੈ, ਉਹ ਵੀ ਕੌਮ ਨਾਲ ਸੰਬੰਧਿਤ ਹੈ। ਜਿਹੜੇ ਬੰਦੀ ਸਿੱਖ ਸਜ਼ਾਵਾਂ ਭੁਗਤ ਚੁੱਕੇ ਨੇ, ਜਿਨ੍ਹਾਂ ਦੇ ਕੋਰਟ ਦੇ ਵਿੱਚ ਕੇਸ ਨਹੀਂ ਚੱਲਦੇ, ਬੜੀ ਕਲੀਅਰ ਹੈ, ਪੋਜ਼ੀਟਿਵ ਹੈ ਸਰਕਾਰ ਉਸ ਪ੍ਰਤੀ ਵੀ ਇਹ ਜਿਹੜੇ ਬੰਦੀ ਸਿੱਖ ਅੰਦਰ ਬੈਠੇ ਨੇ ਉਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਬਾਹਰ ਲੈ ਕੇ ਆਈਏ। ਮੈਨੂੰ ਯਾਦ ਹੈ ਪਰਸੋਂ ਅਸੀਂ, ਮੈਂ ਤੇ ਬਿੱਟੂ ਜੀ ਇਕੱਠੇ ਸੀ। ਮੈਂ ਕਿਸੇ ਚੈਨਲ 'ਤੇ ਪ੍ਰੈਸ ਕਾਨਫਰੰਸ 'ਚ ਕਹਿ ਤਾ ਵੀ ਬਿੱਟੂ ਜੀ ਰਾਜਪੁਰੇ ਆਹ ਗੱਲ ਕਹਿ ਕੇ ਗਏ ਆ ਕਾਨਫਰੰਸ 'ਚ। ਉਹਨਾਂ ਨੇ ਉਹ ਮੇਰੀ ਸੁਣ ਕੇ ਗੱਲ ਮੈਨੂੰ ਰਾਤ ਨੂੰ ਟੈਲੀਫੋਨ ਕੀਤਾ, ਚੀਮਾ ਜੀ ਇਹ ਗੱਲ ਬੜੀ ਕਲੀਅਰ ਕਹਿਣੀ ਹੈ ਵੀ ਆਪਾਂ ਹੁਣ ਬੀਜੇਪੀ 'ਚ ਆ, ਵੀ ਬੰਦੀ ਸਿੱਖ ਬਾਹਰ ਆਉਣਗੇ। ਮੈਂ ਬਿਲਕੁਲ ਨਹੀਂ ਅੜਦਾ, ਚਾਹੇ ਉਹ ਮੇਰੇ ਦਾਦਾ ਜੀ ਨਾਲ ਸੰਬੰਧਿਤ ਨੇ, ਸਿੰਘ ਜਿਹੜੇ ਜੇਲ੍ਹਾਂ 'ਚ ਬੈਠੇ ਨੇ, ਉਹਨਾਂ ਨੂੰ ਬਾਹਰ ਲਿਆਉਣ ਲਈ ਆਪਣਾ ਹੁਣ ਫਰਜ਼ ਬਣ ਗਿਆ ਤੇ ਫਰਜ਼ ਆਪਾਂ ਨਿਭਾਵਾਂਗੇ। ਇਹ ਸੋਚ ਆ ਉਹਨਾਂ ਦੀ।
ਜਿਹੜੇ ਇੱਕ ਮੁੱਦੇ ਜੀ ਜਿਹੜੇ ਸੈਂਟਰ ਨਾਲ ਰਿਲੇਟਡ ਨੇ, ਜਿਵੇਂ ਬੀਜ, ਤੇ ਰੇ, ਇਹ ਸੈਂਟਰ ਮਹਿਕਮਾ ਹੀ ਇਹਨਾਂ ਨੂੰ ਦੇਖਦਾ, ਤੇ ਉਹਦੇ ਵਿੱਚ ਜਿਹੜੇ ਸੀਡ ਬਾਹਰੋਂ ਆ ਰਿਹਾ ਜੈਨੇਟਿਕਲੀ ਮੋਡੀਫਾਈਡ ਤੇ ਹੋਰ ਚੀਜ਼ਾਂ ਤੇ, ਜਿਨ੍ਹਾਂ ਤੇ ਇੱਕ ਤਰੀਕੇ ਨਾਲ ਵਰਲਡ ਨਿਊ ਵਰਲਡ ਆਰਡਰ ਦੀ ਵੀ ਮੋਹਰ ਲੱਗਦੀ ਹੈ ਜੀ, ਉਹ ਚੀਜ਼ਾਂ ਤੋਂ ਕਿਵੇਂ ਪੰਜਾਬ ਦੇ ਜ਼ਿਮੀਂਦਾਰ ਨੂੰ ਤੁਹਾਡੀ ਪਾਰਟੀ ਬਚਾਊਗੀ? ਕਿਉਂਕਿ ਕਾਲਾ ਬਾਜ਼ਾਰੀ ਬਹੁਤ ਜ਼ਿਆਦਾ ਵੱਡੇ ਸਕੇਲ ਤੇ ਇਸ ਵੇਲੇ ਹੋ ਰਹੀ ਹੈ, ਜ਼ਿਮੀਂਦਾਰਾਂ ਨੂੰ ਹੁਣ ਰੇਹ ਦੀ ਬਹੁਤ ਪ੍ਰੋਬਲਮ ਆ ਰਹੀ ਹੈ ਜਿਹੜੇ ਆਲੂ ਵਾਲੇ ਨੇ ਜੀ।
ਸੈਂਟਰ ਗੌਰਮੈਂਟ ਵੱਲੋਂ ਮੇਰਾ ਖਿਆਲ ਨਹੀਂ ਕੋਈ ਇੱਦਾਂ ਦੀ ਪ੍ਰੋਬਲਮ ਹੋਵੇ, ਕਿਉਂਕਿ ਅੱਜ ਪੰਜਾਬ ਦਾ ਰਕਬਾ ਜਿਹੜਾ ਉਹ ਐਗਰੀਕਲਚਰ ਸੈਕਟਰ 'ਚ ਕਿੰਨਾ ਕੁ ਹੈ। ਬਿਲਡਿੰਗਸ ਬਣ ਗਈਆਂ, ਮਾਲ ਬਣ ਗਏ, ਕਲੋਨੀਆਂ ਬਣ ਗਈਆਂ, ਪਰ ਜਿਹੜੀ ਯੀਲਡ ਹੈ ਜਾਂ ਪੈਦਾਇਸ਼ ਹੈ ਉਹ ਆਏ ਸਾਲ ਵੱਧ ਰਹੀ ਹੈ। ਇਹ ਜਿਹੜੇ ਸੈਂਟਰ ਗੌਰਮੈਂਟ ਵੱਲੋਂ ਆਪਾਂ ਸਮਝਦੇ ਹਾਂ ਵੀ ਬੀਜ ਲੈ ਕੇ ਆ ਰਹੇ ਆ, ਉਹਨਾਂ ਬੀਜਾਂ ਕਰਕੇ ਹੀ ਹੈ। ਕੋਈ ਕੁਦਰਤੀ ਆਫਤ ਆ ਜੇ, ਜਿਵੇਂ ਐਤਕੀ ਹੜ੍ਹ ਆ ਗਏ, ਇਹ ਐਕਸਟਰਾ ਆਰਡੀਨਰੀ ਚੀਜ਼ ਹੈ। ਇਹਨਾਂ ਇਹਨਾਂ ਚੀਜ਼ਾਂ ਤੋਂ ਉੱਪਰ ਉੱਠ ਕੇ ਔਰ ਜਿੰਨੀ ਖਾਦ ਹੈ, ਜਿੰਨੀ ਸਟੇਟ ਗੌਰਮੈਂਟ ਡਿਮਾਂਡ ਕਰਦੀ ਹੈ, ਉਹ ਖਾਦ ਵੀ ਉਨੀ ਉੱਧਰੋਂ ਆ ਰਹੀ ਹੈ, ਚਾਹੇ ਉਹ ਇਫਕੋ ਦੇ ਥਰੂ ਹੈ, ਚਾਹੇ ਕ੍ਰਿਪਕੋ ਦੇ ਥਰੂ ਹੈ, ਚਾਹੇ ਨੈਸ਼ਨਲ ਫਰਟੀਲਾਈਜ਼ਰਸ ਨੰਗਲ ਹੈ। ਜਿੰਨੀ ਪੰਜਾਬ ਦੇ ਵਿੱਚ ਖਾਦ ਆ ਰਹੀ ਹੈ, ਉਹ ਜਿੰਨੀ ਡਿਮਾਂਡ ਜਾਂਦੀ ਹੈ ਆਪਣੀ, ਉਹ ਹਿਸਾਬ ਨਾਲ ਆ ਰਹੀ ਹੈ। ਇੱਕ ਜ਼ਰੂਰ ਚੀਜ਼ ਹੈ ਵੀ ਪੰਜਾਬ ਦਾ ਜਿਹੜਾ ਜ਼ਿਮੀਂਦਾਰ ਹੈ, ਉਹ ਇੱਕ ਪੜ੍ਹੇ ਲਿਖੇ ਐਗਰੀਕਲਚਰ ਜਿਹੜਾ ਕੋਈ ਐਮ ਐਸ ਸੀ ਹੈ ਜਾਂ ਪੀ ਐਚ ਡੀ ਹੈ, ਇਹਨਾਂ ਨੇ ਇੱਕ ਪ੍ਰੈਕਟੀਕਲ ਤੌਰ 'ਤੇ ਆਪਣੇ ਤਜਰਬੇ ਕੀਤੇ ਹੁੰਦੇ ਆ। ਅੱਜ ਪ੍ਰੈਕਟੀਕਲ ਤੌਰ 'ਤੇ ਆ ਵੀ ਆਲੂ 'ਚ ਤੁਸੀਂ ਇੰਨੀ ਖਾਦ ਨਹੀਂ ਪਾਉਣੀ, ਪਰ ਜਿੰਨੀ ਦੇਰ ਜ਼ਿਮੀਂਦਾਰ ਪਾਉਂਦਾ ਨਹੀਂ, ਉਹਦਾ ਗੁਜ਼ਾਰਾ ਨਹੀਂ। ਜੀਰੀ ਦੇ ਵਿੱਚ ਤੁਸੀਂ ਦੋ ਬੈਗ ਤੋਂ ਵੱਧ ਨਹੀਂ ਪਾਉਣੀ, ਔਰ ਪ੍ਰੈਕਟੀਕਲੀ ਜੇ ਦੇਖੀਏ ਦੋ ਬੈਗ ਨਾਲ ਸਰਦਾ ਹੀ ਨਹੀਂ। ਉਹ ਜਿਹੜੀ ਪਿੱਛੋਂ ਇੱਦਾਂ ਦੀਆਂ ਚੀਜ਼ਾਂ ਨੇ, ਜਦੋਂ ਨਾਪਦੰਡ ਕਰਕੇ ਸਰਕਾਰ ਕੋਈ ਚੀਜ਼ ਬਾਹਰੋਂ ਮੰਗਵਾਉਂਦੀ ਹੈ ਸੈਂਟਰ ਗੌਰਮੈਂਟ ਤੋਂ, ਉਹ ਸਟੇਟ ਗੌਰਮੈਂਟ ਦਾ ਫਰਜ਼ ਬਣ ਜਾਂਦਾ ਵੀ ਆਪਣੀ ਜਿਹੜੀ ਉਹ ਡਿਮਾਂਡ ਹੈ ਉਹ ਸਹੀ ਤਰੀਕੇ ਨਾਲ ਭੇਜਣ। ਜੇ ਤੁਸੀਂ ਸਹੀ ਤਰੀਕੇ ਨਾਲ ਡਿਮਾਂਡ ਭੇਜੋ, ਆਪਣੇ ਆਪ ਹੀ ਗੌਰਮੈਂਟ ਪ੍ਰਬੰਧ ਕਰਦੀ ਉਹਦਾ।
ਇਸ ਬਹਾਨੇ ਜੀ ਫੂਡ ਗ੍ਰੇਨ ਨੂੰ ਦੇ ਉੱਤੇ ਕਾਰਪੋਰੇਟ ਦਾ ਕਬਜ਼ਾ ਹੋਣ ਬਾਰੇ, ਉਹਦੇ ਬਾਰੇ ਵੀ ਮੇਰੇ ਖਿਆਲ ਦੇ ਵਿੱਚ ਪਾਰਟੀ ਨੂੰ ਸਟੈਪ ਲੈਣੇ ਚਾਹੀਦੇ ਨੇ ਜੀ, ਜਿਹੜਾ ਫੂਡ ਗ੍ਰੇਨ ਤੇ ਹੁਣ ਇੰਡਸਟਰੀਲਿਸਟ ਦਾ, ਕਾਰਪੋਰੇਟ ਦਾ ਕਬਜ਼ਾ ਹੋ ਰਿਹਾ ਹੈ ਜੀ।
ਬਿਲਕੁਲ ਤੁਹਾਡੀ ਗੱਲ ਠੀਕ ਹੈ, ਪਰ ਮੈਂ ਨਹੀਂ ਸਮਝਦਾ ਵੀ ਜਿੰਨਾ ਚਿਰ ਜਿਹੜਾ ਫਾਰਮਰ ਹੈ ਜਾਂ ਪ੍ਰੋਡਿਊਸਰ ਹੈ, ਉਹ ਉਸ ਹਿਸਾਬ ਨਾਲ ਚੱਲੇ ਵੀ ਇੱਦਾਂ ਦੇ ਜਿਹੜੇ ਵੱਡੇ ਵੱਡੇ ਘਰਾਣੇ ਨੇ, ਉਹ ਆ ਕੇ ਕਬਜ਼ਾ ਕਰ ਸਕਣਗੇ। ਜੇ ਛੋਟੇ ਤੋਂ ਸ਼ਹਿਰ ਛੋਟੇ ਤੋਂ ਛੋਟੇ ਸ਼ਹਿਰ 'ਚ ਆਪਾਂ ਪੈਡੀ ਦੀ ਗੱਲ ਕਰ ਲਈਏ, ਜੀਰੀ ਦੀ ਗੱਲ ਕਰ ਲਈਏ, ਕਿੰਨੇ ਸ਼ੈਲਰ ਨੇ, ਕਿੰਨੇ ਲੋਕਾਂ ਨੂੰ ਰੁਜ਼ਗਾਰ ਮਿਲਦਾ, ਕਿੰਨੇ ਲੋਕ ਉੱਥੇ, ਕੋਈ ਫੋਰਮੈਨ ਦਾ ਕੰਮ ਕਰਦਾ ਹੈ, ਕੋਈ ਮਾਲਕ ਦੇ ਤੌਰ ਤੇ ਬੈਠਾ ਹੈ, ਕੋਈ ਲੇਬਰ ਦੇ ਤੌਰ ਤੇ ਕੰਮ ਕਰ ਰਿਹਾ। ਬਿਜਲੀ ਦੀ ਖਪਤ ਹੈ, ਇਹ ਵੀ ਸਰਕਾਰ ਨੂੰ ਜ਼ਰੂਰੀ ਹੁੰਦੀ ਹੈ ਵੀ ਬਿਜਲੀ ਦੀ ਪੈਦਾਵਾਰ ਕਰ ਲਈ, ਉਹਦੀ ਖਪਤ ਕਿੱਥੇ ਕਰਾਉਣੀ ਹੈ। ਇਹ ਜਿਹੜੀਆਂ ਚੀਜ਼ਾਂ ਨੇ, ਮੈਨੂੰ ਨਹੀਂ ਲੱਗਦਾ ਵੀ ਸਰਕਾਰ ਇੱਦਾਂ ਦੀ ਕੋਈ ਚੀਜ਼ ਸਾਹਮਣੇ ਆਉਣ ਦੇਗੀ।
ਮੈਂ ਜੀ ਸ਼ੁਕਰਗੁਜ਼ਾਰ ਹਾਂ। ਦੇਖੋ, ਇੱਕ ਮੰਚ ਸਾਨੂੰ ਮਿਲਿਆ, ਚੀਮਾ ਸਾਹਿਬ ਇਹੋ ਜਿਹੇ ਪਰਿਵਾਰ ਨੂੰ ਬਿਲੋਂਗ ਕਰਦੇ ਨੇ ਵੀ ਜਿਹੜਾ ਜ਼ਿਮੀਂਦਾਰਾਂ ਨਾਲ ਸ਼ੁਰੂ ਤੋਂ ਹੀ ਜੁੜੇ ਹੋਏ ਨੇ। ਇਹਨਾਂ ਨੇ ਆਪ ਸ਼ੈਲਰ ਵੀ ਚਲਾਇਆ, ਸਾਰੇ ਸਟੇਜਸ ਤੇ ਇਹਨਾਂ ਨੇ ਕੰਮ ਕਰਿਆ, ਤੇ ਹੋ ਸਕਦਾ ਸਾਡੀ ਅੱਗੇ ਗੱਲ ਪਹੁੰਚਾਉਣ ਦਾ ਜ਼ਰੀਆ ਬਣਨ ਇਹ। ਜਿੱਥੇ ਫਾਰਮਰਾਂ ਦੀ ਇੰਨੀ ਖਿੱਚੋਤਾਣ ਹੋ ਰਹੀ ਹੈ, ਜਿੱਥੇ ਫਾਰਮਰਾਂ ਦੇ ਅਗੇਂਸਟ ਕਾਨੂੰਨ ਬਣ ਰਹੇ ਨੇ, ਤੇ ਅਸੀਂ ਤਾਂ ਸਿਰਫ ਇਹ ਕਹਿੰਦੇ ਹਾਂ ਸਾਨੂੰ ਫੇਅਰ ਗਰਾਊਂਡ ਮਿਲ ਜਾਵੇ, ਸਾਨੂੰ ਦੱਬਣ ਵਾਲੇ ਕਾਨੂੰਨ ਨਾ ਹੋਣ, ਸਾਨੂੰ ਉਭਾਰਨ ਵਾਲੇ ਵੀ ਨਾ ਚਾਹੇ ਮਿਲਣ। ਪੰਜਾਬੀ ਆਪੀ ਕੰਮ ਕਰਕੇ ਆਪਦੇ ਆਪ ਨੂੰ ਅੱਗੇ ਲੈ ਆਉਂਦੇ ਨੇ, ਪਰ ਇੱਕ ਫੇਅਰ ਪਲੇ ਲਈ ਗਰਾਊਂਡ ਮਿਲ ਜੇ, ਇਹ ਨਾ ਹੋਵੇ ਸਾਡੇ ਅਗੇਂਸਟ ਕਾਨੂੰਨ ਬਣਨ ਜਿਵੇਂ ਪਹਿਲਾਂ ਬਣੇ, ਤਾਂ ਮੇਰੇ ਖਿਆਲ 'ਚ ਜ਼ਿਮੀਂਦਾਰ ਮੋਰ ਦੈਨ ਹੈਪੀ ਹੋਣਗੇ ਜੀ, ਜੇ ਸਰਕਾਰਾਂ ਉਹਨਾਂ ਦੀ ਜਿਵੇਂ ਚੱਲ ਰਿਹਾ ਉਵੇਂ ਹੀ ਚੱਲੀ ਜਾਣ ਦੇਣ। ਤੇ ਅਸੀਂ ਆਪਣੇ ਉਹਦੇ ਲਈ ਸੋਚਦੇ ਹਾਂ ਵੀ ਸਾਡੇ ਆਪਣੇ ਪੰਜਾਬ ਵੱਲੋਂ ਇੱਕ ਚੰਗੀ ਇਹ ਸਾਡੀ ਆਵਾਜ਼ ਪਹੁੰਚਾਉਣਗੇ। ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।